ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਿੱਖ ਇਤਿਹਾਸ ਦੇ ਵਿੱਚ ਵੰਡ ਕੇ ਛਕਣ ਦੀ ਜਿਹੜੀ ਪ੍ਰਥਾ ਹੈ ਨਾ, ਉਹ ਸਿੱਖ ਕੌਮ ਤੋਂ ਇਲਾਵਾ ਕਿਸੇ ਹੋਰ ਕੌਮ ਕੋਲ ਹੈ ਹੀ ਨਹੀਂ। ਜਿਹੜੀ ਵੰਡ ਕੇ ਛਕਣ ਦੀ ਗੱਲ ਕੀਤੀ, ਵੇਖੋ ਤੁਹਾਡੇ ਸਾਹਮਣੇ ਬੜੇ ਐਗਜ਼ਾਮਪਲ ਨੇ। ਇੱਕ ਐਗਜ਼ਾਮਪਲ ਹੋਏ ਤੇ ਮੈਂ ਦੱਸਾਂ, ਜਦੋਂ ਇਸ ਦੇਸ਼ ਦੇ ਅੰਦਰ ਜਿੱਥੇ ਵੀ, ਇਹ ਵਡਿਆਈ ਬਾਬੇ ਨਾਨਕ ਦੀ ਹੈ ਜੀ, ਇਹ ਵਡਿਆਈ ਕਿਸੇ ਇੱਕ ਮਨੁੱਖ ਦੀ ਨਹੀਂ ਹੈ, ਇਹ ਵਡਿਆਈ ਬਾਬੇ ਨਾਨਕ ਦੀ ਹੈ ਜਿਹੜੀ ਇਹ ਸੋਚ ਸਾਡੇ ਅੰਦਰ ਪਾਈ ਹੈ। ਦੁਨੀਆ ਦੇ ਵਿੱਚ ਕਿਸੇ ਕੋਨੇ ਵਿੱਚ ਬਿਪਤਾ ਪੈ ਜਾਏ, ਸਭ ਤੋਂ ਪਹਿਲਾਂ ਸਿੱਖ ਜਾ ਕੇ ਉੱਥੇ ਲੰਗਰ ਲਾਉਂਦਾ ਜੀ। ਉਹਨਾਂ ਮਨ ਦੇ ਵਿੱਚ ਭਾਵਨਾ ਵੀ ਜਿਹੜੇ ਲੋਕ ਨੇ, ਜਿਹੜੇ ਲੋਕ ਪਰੇਸ਼ਾਨ ਨੇ, ਜਿਹੜੇ ਲੋਕ ਮੁਸੀਬਤਾਂ ਦੇ ਵਿੱਚ ਨੇ, ਬਾਬੇ ਨਾਨਕ ਦਾ ਉਪਦੇਸ਼ ਹੈ ਉਹਨਾਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਣਾ। ਤੇ ਤੁਸੀਂ ਅੱਜ ਵੀ ਵੇਖ ਲਓ, ਜਦੋਂ ਲੰਗਰ ਪ੍ਰਸ਼ਾਦਾ ਹੁੰਦਾ, ਕਦੀ ਸਿੱਖ ਨੇ ਸਵਾਲ ਕੀਤਾ? ਬਾਬੇ ਨਾਨਕ ਨੇ ਕਿਹਾ ਵੀ ਕੋਈ ਉੱਚਾ ਤੇ ਕੋਈ ਨੀਵਾਂ ਨਹੀਂ, ਬਾਬੇ ਨਾਨਕ ਦੇ ਘਰ ਦੇ ਵਿੱਚ ਸਾਰੇ ਸਮਾਨ। ਤੁਹਾਡੇ ਬਗਲ ਦੇ ਵਿੱਚ ਮੰਨ ਲਓ ਕੋਈ ਵੀਰ ਪ੍ਰਸ਼ਾਦਾ ਛਕਦਾ ਹੋਵੇ, ਕਦੀ ਕਿਸੇ ਸਿੱਖ ਨੇ ਸਵਾਲ ਕੀਤਾ, ਭਾਈ ਤੂੰ ਕਿਸ ਜਾਤ ਦਾ ਹੈ? ਇਹ ਵਡਿਆਈ ਹੈ, ਇਹਨੂੰ ਕਹਿੰਦੇ ਵੰਡ ਕੇ ਛਕਣ ਦੀ ਦਾਤ।